ਕਲਪਾ ਵਾਇਬਰ ਜਿੱਕੀ ਪ੍ਰਤੀ ਇੱਕ ਵਾਰੀ ਝਕਾਰਾ ਹੋਰ ਛਡੋ ਉਹਨਾਂ ਨੂੰ ਸਮਝ ਕੇ ਪਤਾ ਲੱਗ ਜਾਵੇ ਵੈਸੇ ਹਾਂ ਮੈਂ ਬਿਮਾਰ ਹਾਂ ਬਸ ਬਾਲਾ ਮੈਂ ਬੋਲਣਾ ਤਾਂ ਹੈ ਨਹੀਂਗਾ ਠੀਕ ਆ ਬਾਈ ਬੋਲ ਸੋਹਣਿਆ ਧੰਨਵਾਦ ਭਾਈ ਹਾਂਜੀ ਜੰਦਾਬ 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 ਕੋਈ ਨਾ ਚਲ ਕੋਈ ਨਾ ਤਰਾਦਣ ਚਲਾਉਣਿਆ ਤਾਈ ਡੰਗ ਲਾਉਣਾ ਪਊ ਆਪਾਂ ਨੂੰ ਜਿੰਨਾ ਟਾਈਮ ਹਜੇ ਕੰਮ ਚੱਲਦਾ ਨਹੀਂ ਨਾ ਸਭ ਤੋਂ ਪਹਿਲਾਂ ਤਾਂ ਨੌਜਵਾਨੋ ਮੇਰੇ ਵੀਰੋ ਮੇਰੇ ਬਾਪੂ ਮੇਰੇ ਚਾਚੇ ਤਾਏ ਜਿੰਨੇ ਵੀ ਖੜੇ ਹੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਇਹ ਲੜਾਈ ਆਪਣੀ ਹੀ ਲੜਾਈ ਹੈ ਆਪਣੀ ਸਾਰਿਆਂ ਦੀ ਲੜਾਈ ਹੈ ਇਸ ਕਰਕੇ ਆਪਾਂ ਕਿਵੇਂ ਇਕੱਠੇ ਹੋ ਕੇ ਲੜਨੀ ਐ ਇਹ ਆਪਾਂ ਸਾਰਿਆਂ ਨੇ ਇੱਕ ਜਾਵਤੇ ਦੇ ਵਿੱਚ ਲੜਨੀ ਐ ਆ ਜਿਹੜਾ ਆਹੀ ਮੋਰਚਾ ਜਿਹੜਾ ਆਹੀ ਆ ਪੂਰਾ ਬਾਡਰ ਐ ਤੇ ਪਿਛਲੇ ਸਾਲ ਤੁਹਾਡੇ ਕਲਾਤਾ ਉਸ ਅਕਾਲ ਪੁਰਖ ਪ੍ਰਮਾਤਮਾ ਨੇ ਵਾਹਿਗੁਰੂ ਨੇ ਵਰਤਾਈ ਤੇ ਇੱਥੇ ਦਾਸ ਦੀ ਸੇਵਾ ਸਭ ਤੋਂ ਵੱਧ ਲੱਗ ਗਈ ਕਿਉਂਕਿ ਆਗੂ ਗੁੱਸੇ ਹੋਗੇ ਸੀਗੇ ਇਹ ਬਾਡਰ ਬੂਟਰ ਤੋੜਨਾ ਵੀ ਆਪਣੇ ਲਈ ਬੜੀ ਵੱਡੀ ਗੱਲ ਨਹੀਂ ਐ ਬੜੀਆਂ ਛੋਟੀਆਂ ਗੱਲਾਂ ਨੇ ਆਪਾਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਆ ਜਿਹਦੇ ਸਿਰ ਤੇ ਦੇਸ਼ ਵਾਸਤਾ ਜਿਹਦੇ ਸਿਰ ਤੇ ਦੇਸ਼ ਚੱਲਦਾ ਇਹ ਆਪਣੇ ਨਾਲ ਜੋ ਕੀ ਕਰ ਰਹੇ ਨੇ ਆਪਣੇ ਨਾਲ ਕਹੋ ਜੀ ਕਰਤੂਤ ਖੜਿਆ ਰਹੇ ਨੇਗੇ ਜਿਹੜੇ ਆ ਛੋਟੇ ਛੋਟੇ ਗੋਲੀਆਂ ਇਹੋ ਜਿਹਾ ਲੈ ਕੇ ਸਿੱਟ ਰਹੇ ਨੇਗੇ ਇਹ ਕੰਮ ਉਹਨਾਂ ਤੋਂ ਨਹੀਂ ਖਤਮ ਹੋਈ ਬੰਬਾਂ ਤੋਪਾਂ ਗੋਲਿਆਂ ਤੋਂ ਨਹੀਂ ਖਤਮ ਹੋਊਗਾ ਗੋਲੀਆਂ ਨਾਲ ਕਿਵੇਂ ਖਤਮ ਹੋਊਗੀ ਇੱਕ ਮਿੰਟ ਬਾਈ ਜੀ ਮੜਾ ਰੌਲਾ ਨਾ ਪਾ ਇਹ ਜਿਹੜਾ ਦੋਸ਼ ਹੈ 90 ਇੱਕ ਮਿੰਟ ਬਾਅਦ ਬੋਲਣਾ ਬੜਾ ਰੌਲਾ ਨਾ ਪਾ ਦੋ ਮਿੰਟ ਖੜਨਾ ਪਿੱਛੇ ਰੌਲਾ ਨਾ ਬੋਲਣਾ ਪਾ ਬਾਈ ਮੈਂ ਤੁਮਕ ਬੋਲਣਾ ਹੁਣ ਘਟ ਜਾਂਦਾ ਨਾ ਅਜ ਸਰੀਰ ਦਾ ਥੋੜਾ ਡਾਊਨ ਹੋਇਆ ਪਿਆ ਡਾਊਨ ਕਾਰੀ ਵਾਲਾ ਤਾਂ 10-12 ਕਿਲੋ weight ਘਟ ਗਿਆ ਤਾਂ ਟੋਡੀ ਕਲਾ ਵਰਤ ਗਈ ਉਸੇ ਭਰਾਵ ਨੇ ਸਾਧ ਦਿੱਤਾ ਨਹੀਂ ਇੱਥੋਂ ਕਿਹੜਾ ਬਾਹਰ ਨਿਕਲਦਾ ਤੁਹਾਨੂੰ ਪਤਾ ਹੀ ਆ ਹਨਾ ਤੁਸੀਂ ਕਰਦਾ ਐਡਾ ਵੱਡਾ ਸਿਰ ਤੇ ਚੜਾਤਾ ਮੈਂ ਤੁਹਾਨੂੰ ਨਾ ਸੌਂ ਖਾ ਕੇ ਇਹ ਗੱਲ ਕਹਿਣਾ ਮੈਨੂੰ ਵਾਹਿਗੁਰੂ ਸੌ ਮੇਰਾ ਦਿਲ ਕਰਦਾ ਵੀ ਜੇ ਕਿਸਾਨ ਆਗੂ ਕਹਿ ਦੇਣਾ ਵੀ ਉਹ ਇੱਥੇ ਮੂਰੇ ਜਾ ਕੇ ਉਹਨਾਂ ਦੀ ਤਾਂ ਗੋਲੀ ਸਹਣੀ ਆ ਮੈਂ ਉਹਦੀ ਸਾਥੀ ਚ ਮਰਵਾਲੂ ਪਰ ਪਰ ਮੈਨੂੰ ਇਹ ਆ ਵੀਰ ਜਾਵਦੇ ਦੇ ਵਿੱਚ ਰਹਿ ਕੇ ਥੋੜਾ ਜਿਹਾ ਕੰਮ ਹੋਵੇ ਮਰਨਾ ਹੋਵੇ ਮਰਿਆ ਕੋਈ ਲੇਖੇ ਵੀ ਲੱਗੇ ਹੈਨਾ ਉਸ ਮੇਰਾ ਕੋਈ ਇਹਨਾਂ ਦਾ ਇਹਨਾਂ ਦਾ ਡਰ ਡਰ ਕਬਰਾਟ ਕੇ ਤਾਂ ਅਸੀਂ ਮਿੰਟਾਂ 'ਚ ਪੱਟ ਦਾਂਗੇ ਪਰ ਕਿਸੇ ਵੀ ਅੰਦੋਲਨ ਦਾ ਕਿਸੇ ਵੀ ਲੜਾਈ ਦਾ ਸਿੱਟਾ ਨਿਕਲਣਾ ਚਾਹੀਦਾ ਜਿੱਤ ਹੋਣੀ ਚਾਹੀਦੀ ਹੈ ਉਹ ਲੜਾਈ ਉਹ ਹੁੰਦੀ ਹੈ ਜਿਹਨਾਂ ਦਾ ਲੋਕਾਂ ਨੂੰ ਫਾਇਦਾ ਹੋਵੇ ਮਰਨਾ ਉਹ ਹੁੰਦਾ ਜਿੱਦ ਨਾਲ ਲੋਕਾਂ ਨੂੰ ਫਾਇਦਾ ਹੋਵੇ ਜੇਲਾ ਕੱਟਣ ਦਾ ਤਾਂ ਫਾਇਦਾ ਹੁੰਦਾ ਜਿਹਨਾਂ ਲੋਕਾਂ ਨੂੰ ਫਾਇਦਾ ਹੋਵੇ ਜੇਲ੍ਹਾਂ ਦੇ ਵਿੱਚ ਤਾਂ ਹੁਣ ਜੇਲ੍ਹਾਂ ਦੇ ਵਿੱਚ ਕੀ ਆ ਮੈਂ ਜੇਲ੍ਹਾਂ ਦੇ ਵਿੱਚ ਹੁਣ ਦੋ ਤਿੰਨ ਵਾਰੀ ਕਿੰਨੇ ਵਾਰੀ ਮੈਂ ਜੇਲ੍ਹ ਜਾ ਆਇਆ ਉਹ ਤੇ ਨੌਜਵਾਨਾਂ ਨੂੰ ਸਮਝਾ ਕੇ ਆਇਆ ਘੱਟੋ ਘੱਟ 15 20 ਨੌਜਵਾਨਾਂ ਦੀ ਮੈਂ ਉੱਥੇ ਗੋਲੀ ਛਿੜਾ ਕੇ ਆਇਆ ਜਿਹੜੀ ਨਸ਼ੇ ਵਾਲੇ ਜੀਵ ਵਾਲੇ ਨਹੀਂ ਖਾਂਦੇ ਮੈਨੂੰ ਸਮਝਾਇਆ ਨੌਜਵਾਨਾਂ ਨੂੰ ਇਤਿਹਾਸ ਦੱਸਿਆ ਆਪਣਾ ਵੀ ਆਪਣਾ ਇਤਿਹਾਸ ਕੀ ਆ ਯਾਰ ਆਪਣਾ ਇਤਿਹਾਸ ਪੜੋ ਜੇ ਲੜਨਾ ਜੇ ਮਰਨਾ ਹੀ ਆ ਤਾਂ ਆਪਣੇ ਕੌਮ ਲਈ ਮਰੋ ਆਪਣੇ ਲੋਕਾਂ ਲਈ ਮਰੋ ਆ ਜਿਹੜੀਆਂ ਸਰਕਾਰਾਂ ਨਾਲ ਲੜ ਕੇ ਮਰੋ ਲੀਡਰਾਂ ਨਾਲ ਲੜ ਕੇ ਮਰੋ ਹੁਣ ਮੇਰੀ ਲੜਾਈ ਕੀ ਆ ਆਪਣੀ ਸਾਰੇ ਲੜਾਈ ਕੀ ਆ ਆਪਣੀ ਲੜਾਈ ਇਹ ਆ ਵੀ ਜਿਹੜੇ ਲੋਕ ਕੁਰਸੀਆਂ ਦੇ ਵੜ ਕੇ ਝੂਠੇ-ਪਟਾਣਾ ਬੋਲ ਕੇ ਵੋਟਾਂ ਤੋਂ ਪਹਿਲਾਂ ਕੱਪ ਮਾਰਦੇ ਨੇ ਵੱਡੇ-ਵੱਡੇ ਇਤੋਂ ਬਾਅਦ ਤੁਸੀਂ ਬਦਲਾ ਆ ਗਿਆ ਬਦਲਾ ਆ ਗਿਆ ਬਦਲਾ ਕੋਈ ਡੱਕਾ ਨਹੀਂ ਆਉਂਦਾ ਉਹੀ ਬਾਹਾ ਉਹੀ ਘਾੜੀ ਐ ਝੂਠ ਬੋਲ ਕੇ ਬੈਹ ਕੇ ਕੁਰਸੀਆਂ ਤੇ ਚੌਧਰਦਾਰੀਆਂ ਆਪਣੇ ਘਰ ਭਰ ਲੈ ਆਪਣੇ ਗਾਹ ਰਿਸ਼ਤੇਦਾਰਾਂ ਦੇ ਘਰ ਭਰ ਲੈ ਅਮੀਰ ਹੋ ਜੰਨੇ ਅਸੀਂ ਗਰੀਬ ਹੋ ਜੰਨੇ ਆ ਲੜਾਈ ਸਾਡੀ ਇੱਕ ਗੱਲ ਧਿਆਨ ਨਾਲ ਸੁਣ ਲਓ ਉਹ ਰਾਜਨੀਤਿਕ ਬੰਦਿਆਂ ਨਾਲ ਹੋਣੀ ਚਾਹੀਦਾ ਜਿਹੜੇ ਝੂਠ ਬੋਲਦੇ ਨੇ ਕਿ ਚਾਹੇ ਪੰਜਾਬ ਦੇ ਨੇ ਚਾਹੇ ਸੈਂਟਰ ਦੇ ਨੇਗੇ ਅਸੀਂ ਕੀ ਆ ਅਸੀਂ ਆਪਸ ਦੇ ਵਿੱਚ ਲੜ ਰਹੇ ਆ ਅਸੀਂ ਕੀ ਆ ਅਸੀਂ ਪਾਰਟੀਆਂ ਪਿੱਛੇ ਲੜ ਰਹੇ ਆ ਕੋਈ ਕਹਿੰਦਾ ਮੈਂ ਬਾਦਲ ਵਾਲਾ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਕੋਈ ਕਹਿੰਦਾ ਮੈਂ ਝਾੜੂ ਵਾਲਾ ਸੀ ਉਹਨਾਂ ਪਿੱਛੇ ਲੜ ਰਹੇ ਆ ਲੜਨਾ ਤਾਂ ਆਪਣੇ ਪੰਜਾਬ ਲਈ ਲੜੋ ਆਪਣੇ ਲੋਕਾਂ ਲਈ ਲੜੋ ਆਪਣੀ ਕੌਮ ਲਈ ਲੜੋ ਇਹਨਾਂ ਪਿੱਛੇ ਲੜਨ ਦਾ ਕੀ ਫਾਇਦਾ ਅਸੀਂ ਇਹਨਾਂ ਪਿੱਛੇ ਲੜੀ ਜਨੇ ਆ ਯਾਰ ਇਹ ਇਹ ਜਿਹੜੀ ਸਮਝ ਆਣਾ ਇਹ ਆਪਣੇ ਦਿਮਾਗ ਦੇ ਵਿੱਚ ਖਾਨਾ ਦੇ ਵਿੱਚ ਪਾਓ ਜਿਹੜਾ ਮੈਂ 10 ਨੌਜਵਾਨ ਨੇਗੇ ਇੱਕ ਤਾਂ ਉਥੋਂ ਔਂਦ ਪਿੰਡ ਆ ਉਹਦੀ ਮੁੰਡੇ ਦੀ ਮੰਦਰੋਂ ਕੋਲੀ ਛੜਾਈ 9-10 ਬੰਦਿਆਂ ਦਾ ਮੈਂ ਅੱਜ ਗੱਲਾਂ ਸੁਣਾ ਕੇ ਉੱਥੇ ਮੈਂ ਨਸ਼ਾ ਛਡਾ ਕੇ ਆਇਆ 10 ਬੰਦਿਆਂ ਦਾ ਜਿਹੜੇ ਮੇਰੇ ਨਾਲ ਜਿਨ੍ਹਾਂ ਦੀ ਗੱਲਬਾਤ ਹੋ ਗਈ ਜਿਨ੍ਹਾਂ ਦੇ 2 ਦਿਨ ਕਲਾਸ ਲੱਗੀ ਅਸੀਂ ਨਸ਼ਾ 'ਚ ਮਰੀਏ ਨੇ ਅਸੀਂ ਲੀਡਰਾਂ ਪਿੱਛੇ ਮਰੀਏ ਨੇ ਅਸੀਂ ਮਰੀਏ ਆਪਣੇ ਪੰਜਾਬ ਲਈ ਆਪਣੀ ਮਿੱਟੀ ਲਈ ਮਰੀਏ ਆਪਣੀ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਲਈ ਮਰੀਏ ਅੱਜ ਸਾਡਾ ਇਤਿਹਾਸ ਖਤਮ ਕਰਨ ਨੂੰ ਫਿਰਦੇ ਨੇ ਯਾਰੋ ਇਕੱਲਾ ਕੀ ਕਰਦੇ ਫਿਰਦੇ ਨੇਗੇ ਸਾਨੂੰ ਖਤਮ ਕਰਨ ਦੀਆਂ ਗੱਲਾਂ ਕਰਦੇ ਨੇਗੇ ਅਸੀਂ ਤਾਂ ਉਹਨਾਂ ਤੋਂ ਖਤਮ ਨਹੀਂ ਤੁਸੀਂ ਸਾਨੂੰ ਕਿਵੇਂ ਖਤਮ ਕਰ ਲਓਗੇ ਅਸੀਂ ਸੋਨਿਆ ਜੀ ਨੇ ਵੀ ਆ ਤੁਸੀਂ ਕਿਉਂ ਆ ਖੜੇ ਹੋ ਨਾ ਆਰਮੀ ਵਾਲੇ ਸਤਿ ਧਿਆਨ ਨਾਲ ਗੱਲ ਸੁਣ ਲਓ ਜਿਹੜਾ ਵੀ ਉੱਥੇ ਤੁਹਾਡਾ ਕੋਈ ਵਜ਼ੀਰ ਜਿਹੜਾ ਤੁਹਾਡਾ ਕੋਈ ਖੜਾ ਹੈ ਦੇ ਵਿੱਚ ਕੋਈ ਤੁਹਾਡਾ ਅਫਸਰ ਅਸੀਂ ਉਹਨਾਂ ਦੇ ਮੱਥੇ ਮੋੜੇ ਹੋਏ ਨੇ ਅਸੀਂ ਉਹਨਾਂ ਦੇ ਮੂੰਹ ਮੋੜੇ ਹੋਏ ਨੇ ਉਹ ਉਹਨਾਂ ਜਿਹੜਾ ਕੌਮਾਂ ਦੇ ਅਸੀਂ ਸਾਡੇ ਕਰਕੇ ਅੱਜ ਅੰਗਰੇਜ਼ ਭੱਜੇ ਸਾਡੇ ਕਰਕੇ ਮੁਗਲ ਭੱਜੇ ਅਸੀਂ ਮੁਗਲਾਂ ਨੂੰ ਇੱਥੋਂ ਦੇਸ਼ ਦੇ ਵਿੱਚੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬਾਸਾਰ ਕੇ ਇਸ ਮੁਗਲਾਂ ਦੀ ਜੜ ਪੱਟੀ ਫਿਰ ਅਸੀਂ ਅੰਗਰੇਜ਼ਾਂ ਦੀ ਜੜ ਪੱਟੀ ਜੇ ਅਸੀਂ ਤੁਹਾਡੇ ਸਿਰ ਤੋਂ ਹੱਥ ਚੱਕ ਰਿਹਾ ਨਾ ਪੰਜਾਬ ਨੇ ਸਾਡੀ ਕੌਮ ਨੇ ਤੁਹਾਡੇ ਹਾਲਾਤ ਦੇਖ ਲਓ ਤੁਹਾਡਾ ਚੀਣ ਤੁਹਾਨੂੰ ਆ ਕੇ ਹੱਥਾਂ ਨੂੰ ਦੱਬ ਲੂਗਾ ਆਥਣ ਨੂੰ ਤੁਸੀਂ ਗੱਲਾਂ ਜਿਹੜੀਆਂ ਕਰਦੇ ਹੋ ਤੁਸੀਂ ਸਾਡਾ ਸਬਰ ਨਾ ਪਰਖੋ ਸਾਡਾ ਸਬਰ ਨਾ ਪਰਖੋ ਸਾਡਾ ਸਬਰ ਨਾ ਪਰਖੋ ਜਿੱਦਣ ਸਾਡੇ ਸਬਰ ਦਾ ਬੰਨ ਟੁੱਟ ਗਿਆ ਉਦੋਂ ਤੁਹਾਡੇ ਬੜੇ ਬੁੜੇ ਹਾਲਾਤ ਹੋਣਗੇ ਉਦੋਂ ਤੁਹਾਡੇ ਬੜੇ ਮਾੜੇ ਹਾਲਾਤ ਹੋਣਗੇ ਸਾਡਾ ਸਿਰ ਤੇ ਹੱਥ ਹੈ ਸਾਡੇ ਕੌਮ ਦਾ ਸਿਰ ਤੇ ਹੱਥ ਹੈ ਪੂਰੇ ਭਾਰਤ ਤੇ ਪੂਰੇ ਇੰਡੀਆ ਦੇ ਤਾਂ ਜਿਸ ਵਸ ਰਿਹਾ ਨਹੀਂ ਇਹ ਦੇਸ਼ ਤਾਂ ਦਿਨਾਂ ਦੇ ਵਿੱਚ ਉਤਰਦੇ ਦਿਨਾਂ ਦੇ ਵਿੱਚ 90% ਕੁਰਬਾਨੀਆਂ ਸਾਧਿਆ ਦੇ ਦੋ ਤੋਂ ਜ਼ਿਆਦਾ ਗਰੌਂਡ ਦੇ ਲਈ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਸਾਸ਼ਰੀ ਆਕਲ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਕਿਤੇ ਅਮਰੀਕਾ ਅੱਗੇ ਕਿਤੇ ਕਿਹੜੇ ਦੇ ਸਕੇ ਜਾ ਕੇ ਹੱਥ ਾੜਦੇ ਸੀ ਸੀ ਭੁੱਖੇ ਮਰ ਰਹੇ ਆ ਉਹ ਸਾਨੂੰ ਅਨਾਜ ਦੇ ਦਿਓ ਉਹ ਸਾਨੂੰ ਅਨਾਜ ਦੇ ਦਿਓ ਜੇ ਤੁਸੀਂ ਭੁੱਖੇ ਮਰਦਾ ਸੀ ਨਾ ਉਹ ਮੋਦੀ ਉਹ ਭਾਜਪਾ ਵਾਲਿਆ ਗੱਲ ਸੁਣ ਲੋ ਜਿਹੜੇ ਸਾਰੇ ਜਿਹੜੇ ਚੱਟੇ ਬੱਟੇ ਨੇ ਪੰਜਾਬ ਵਾਲੇ ਵੀ ਸੁਣ ਲੈਣ ਜਦੋਂ ਉਹਨਾਂ ਅੱਗੇ ਜਾ ਕੇ ਹੱਥ ਾੜਦੇ ਸੀ ਨੇ ਉਹ ਅਨਾਜ ਦੇ ਦਿਓ ਸਾਨੂੰ ਅਨਾਜ ਦੇਓ ਉਦੋਂ ਅਸੀਂ ਅਨਾਜ ਦੇ ਭੰਡਾਰ ਭਰੇ ਉਹਨੇ ਸਾਡੇ ਬਾਪੂਆਂ ਨੇ ਟਿੱਪੇ ਕਰਾ ਕੇ ਸਾਡੇ ਬਾਪੂਆਂ ਨੇ ਅੱਜ ਅੱਜ ਤੁਹਾਡੇ ਅਨਾਜ ਦੇ ਭੰਡਾਰ ਭਰਤੇ ਅੱਜ ਤੁਸੀਂ ਤੁਸੀਂ ਭੁੱਖੇ ਮਰਦੇ ਫਿਰਦੇ ਸੀ ਅੱਜ ਤੁਹਾਡੀ ਢਿੱਡ ਭੁੱਖ ਦੂਰ ਕਰਤੀ ਜੇ ਤੁਸੀਂ ਰਾਜਲੇ ਤੁਸੀਂ ਸਾਡੇ ਦੇ ਚੜ ਕੇ ਆ ਗਏ ਤੁਸੀਂ ਸਾਡੇ ਦੇ ਚੜ ਕੇ ਆ ਗਏ ਤੁਹਾਨੂੰ ਰਜਾਇਆ ਅਸੀਂ ਐ ਭੁੱਖੇ ਮਤ ਨੂੰ ਅਨਾਜ ਅਸੀਂ ਦਿੱਤਾ ਜਦੋਂ ਤੁਸੀਂ ਇਹ ਗੱਲ ਕਹਿੰਦੇ ਸੀਗੇ ਜਦੋਂ ਤੁਹਾਡਾ ਪ੍ਰਧਾਨ ਮੰਤਰੀ ਇਹ ਗੱਲ ਕਹਿੰਦਾ ਸੀ ਨਾ ਇੱਕ ਟਾਈਮ ਅਨਾਜ ਖਾ ਲੋ ਇੱਕ ਟਾਈਮ ਰੋਟੀ ਖਾ ਲੋ ਦੋ ਟਾਈਮ ਤੁਹਾਨੂੰ ਰੋਟੀ ਨਹੀਂ ਸੀ ਮਿਲਦੀ ਤਿੰਨ ਟਾਈਮ ਤੁਹਾਨੂੰ ਰੋਟੀ ਨਹੀਂ ਸੀ ਮਿਲਦੀ ਰੋਟੀ ਛੋਟੀ ਅਸੀਂ ਮੈਨ ਲਾਈਆ ਰੋਟੀ ਸਾਨੂੰ ਅਸੀਂ ਦਿੱਤੀਆ ਸ਼ਰਮ ਕਰ ਲਓ ਸਾਡੀਆਂ ਸਬਰਾਂ ਦੇ ਬੰਨ ਨਾ ਫਰਕ ਹੋ ਇਹ ਗੱਲ ਪੰਜਾਬ ਵਾਲੇ ਵੀ ਸੁਣ ਲੈਣ ਤਾਕਤ ਥੱਲੇ ਜਿਹੜੇ ਪੰਜਾਬ ਦੇ ਤਾਕਤ ਥੱਲੇ ਨੇ ਨਾ ਜਿੰਨੇ ਲੀਡਰ ਨੇ ਕਿ ਉਹ ਵੀ ਧਿਆਨ ਨਾਲ ਗੱਲ ਸੁਣ ਲੈਣ ਅਸੀਂ ਤੁਹਾਨੂੰ ਕੋਸੀਆਂ ਵੜਿਓਣੇ ਆ ਸਾਡੀ ਤੁਸੀਂ ਗੱਲ ਕਦੋਂ ਕਰੋਗੇ ਜਾ ਕੇ ਹਰ ਇੱਕ ਬੰਦਾ ਜਾ ਕੇ ਮੋਤੀ ਕੇ ਸੈਂਟਰ ਕੇ ਜਾ ਕੇ ਕੋਟਾ ਹੋ ਜਾਂਦਾ ਕਦੋਂ ਪੰਜਾਬ ਦੀ ਗੱਲ ਕਰੋ ਕਦੋਂ ਲੋਕਾਂ ਦੀ ਗੱਲ ਕਰੋਗੇ ਇਹ ਗੱਲਾਂ ਕਰਦੇ ਨੇ ਵੀ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ ਆਪਣੀ ਕੁਰਸੀ ਲਈ ਜਾ ਕੇ ਸੈਂਟਰ ਅਕੇ ਕੋਟੇ ਹੋ ਜਾਂਦੇ ਨੇਗੇ ਗੱਲਾਂ ਕਰਦੇ ਨੇ ਕਿ ਇਹ ਗੱਲ ਧਿਆਨ ਨਾਲ ਸੁਣਨ ਵਾਲੀ ਆ ਵੀਰੋ ਇਹ ਕਹਿੰਦੇ ਮੋਦੀ ਸਾਡਾ ਜਿਹੜਾ ਆਪਣਾ ਕਰੋੜਾਂ ਰੁਪਿਆ ਫੰਡ ਰੋਕੀ ਖੜਾ ਗੱਲਾਂ ਕਰਦੇ ਨੇ ਵੀ ਕਰੋੜਾਂ ਰੁਪਿਆ ਫੰਡ ਰੋਕੀ ਖੜਾ ਹੈ ਅੱਛਾ ਫੰਡ ਥੋੜਾ ਮੋਦੀ ਰੋਕੀ ਖੜਾ ਹੈ ਮੋਦੀ ਥੋੜਾ ਫੰਡ ਤੁ ਨੂੰ ਤੁ ਨੂੰ ਫੰਡ ਲੈਣਾ ਨਹੀਂ ਆਉਂਦਾ ਤੁਸੀਂ ਜਾ ਕੇ ਜਿੰਨੇ ਵੀ ਤੁਸੀਂ ਕੁਰਸੀਆਂ ਦੇ ਬਿਠਾਇਆ ਤੁਸੀਂ ਪੰਜਾਬ ਦੇ ਮੁੱਖ ਮੰਤਰੀਓ ਤੁਸੀਂ ਪੰਜਾਬ ਦੇ ਮੰਤਰੀਓ ਜਾ ਕੇ ਲਾਓ ਧਰਨਾ 2 ਸਾਲ 2 ਸਾਲ ਧਰਨਾ ਚਲਾਇਆ ਢੌਂਟ ਚੋਂ ਕਿਲਾ ਅਗਲੇ ਕੱਟ ਕੇ ਅਗਲੇ ਨੂੰ ਫਰਾਕ ਕੇ ਆਇਆ ਇਹ ਕੀ ਕਰਦੇ ਨੇਗੇ ਸਮਝੋਤੇ ਕਰਦੇ ਫਿਰ ਤੇ ਨੇ ਪਾਰਟੀਆਂ ਇਕੱਠੀਆਂ ਹੋ ਗਈਆਂ ਐਂਡੀਓ ਸਮਝੋਤਾ ਹੋ ਗਿਆ ਉਹ ਸਮਝੋਤਾ ਹੋ ਗਿਆ ਸਾਨੂੰ ਮੋਦੀ ਤੋਂ ਖਤਰਾ ਉਹ ਮੋਦੀ ਨੂੰ ਤਾਂ ਹੀ ਢੌਂਟ ਚੋਂ ਕਿਲਾ ਪਹਿਲਾ ਕੱਟਿਆ ਅੱਜ ਬਾਣੀ ਪਾਇਆ ਪਿਆ ਉਹ ਦੇਖ ਲੈ ਮੂਰੇ ਉਹ ਦੇਖ ਲੋ ਕੋਈ ਪੰਜਾਬ ਲਈ ਜੜੋ ਤਾਂ ਸਹੀ ਪੰਜਾਬ ਲਈ ਕੁਝ ਕਰੋ ਤਾਂ ਸਹੀ ਬਸ ਫਿਰ ਪਤਾ ਕੀ ਹੁੰਦਾ ਸਾਡੀ ਕੁਰਸੀ ਨਾ ਬੱਲ ਕੇ ਸਾਡੇ ਅੰਮ੍ਰਿਤਸਰ ਦਾ ਪ੍ਰੈਸ਼ਰ ਆ ਉਹਦਾ ਪ੍ਰੈਸ਼ਰ ਆ ਅਕੇ ਫੰਡ ਲੈਣੇ ਯਾਰ ਇਹ ਲੈਣੇ ਕਿੱਡੀ ਕਵੱਡੀ ਗੱਲ ਆ ਜੇ ਤੁਸੀਂ ਲੜੋ ਜੇ ਇੱਕ ਮਿੰਟ ਗੱਲ ਪੰਜਾਬ ਦੇ ਲੋਕੋ ਧਿਆਨ ਨਾਲ ਗੱਲ ਸੁਣਨ ਵਾਲੀ ਆ ਜਿੰਨੇ ਐਮਐਲਏ ਜਿੱਤੇ ਹੋਏ ਆਪਣੇ ਐਮਪੀ ਜਿੱਤੇ ਹੋਏ ਆਪਣੇ ਤਾਂ ਏਡੀ ਮਾੜੀ ਕਿਸਮਾ ਜਿਹੜੇ ਆਪਾਂ ਐਮਪੀ ਜਿੱਤਾਏ ਨੇਗੇ ਆਪਣੇ ਸੜੀ ਜੋਲ ਦੀ ਗੈਰ ਹਾਜ਼ਰੀ ਰਹੀ ਆ ਪਊ ਐਮਪੀ ਜਿੱਤਾਇਆ ਇੱਕ ਵੀ ਦਿਨ ਜਾ ਕੇ ਲੋਕ ਸਭਾ ਦੇ ਵਿੱਚ ਨਹੀਂ ਬੋਲਿਆ ਹੋ ਇੱਕ ਵੀ ਦਿਨ ਸਹੀ ਗੱਲ ਇੱਕ ਵੀ ਦਿਨ ਲੋਕਾਂ ਦੇ ਜਾ ਕੇ ਮੁੱਦੇ ਤੇ ਨਹੀਂ ਬੋਲਿਆ ਨਹੀਂ ਨਹੀਂ ਆਪਾਂ ਮੇਰੀ ਗੱਲ ਸੁਣ ਲੈ ਆਪਾਂ ਨਹੀਂ ਧੌੜ ਤੋਂ ਕਿੱਲਾ ਕੱਢਣ ਲਈ ਪਾਇਦਾ ਹੋਇਆ ਨਹੀਂ ਧੌੜ ਤੋਂ ਕਿੱਲਾ ਐਵੇਂ ਜਿкру ਕਰਦੇ ਰਹਾਂਗੇ ਇਹ ਜਿਹੜੀ ਤਾਂ ਗੱਲ ਕਹੀ ਆ ਨਾ ਸੁਣ ਲੈ ਮੇਰੀ ਗੱਲ ਬਾਈ ਅਸੀਂ ਸਾਡਾ ਪੰਜਾਬ ਸੁਧਰੂਆ ਕਿਦਨ ਅਸੀਂ ਪੰਜਾਬ ਤਰੱਕੀ ਕਿਦਨ ਕਰੂਗਾ ਇੱਕ ਜਿਹੜਾ ਮੰਤਰੀ ਹੁੰਦਾ ਇੱਕ ਮੁੱਖ ਮੰਤਰੀ ਹੁੰਦਾ ਇੱਕ ਐਮਐਲਏ ਹੁੰਦਾ ਉਹਦੇ ਘਰੇ ਕੋਈ ਉਹਦਾ ਕੋਈ ਉਹਦਾ ਮੁੰਡਾ ਮਰ ਜਾਏ ਉਹਦੀ ਘਰ ਵਾਲੀ ਮਰਜੇ ਨੂੰ ਕੋਈ ਦੁੱਖ ਨਹੀਂ ਹੁੰਦਾ ਉਹਨੂੰ ਦੁੱਖ ਪਤਾ ਕਦੋਂ ਹੁੰਦਾ ਇਹ ਧਿਆਨ ਨਾਲ ਸੁਣ ਲੈ ਗੱਲ ਉਹਨੂੰ ਦੁੱਖ ਉਹਦਾ ਹੁੰਦਾ ਜਦੋਂ ਉਹਦੀ ਕੁਰਸੀ ਜਾਂਦੀ ਜਰੂਰੀ ਦੀ ਪਾਵਰ ਜਾਂਦੀ ਹੈ ਬਾਬਰ ਐਨੀ ਪੜੀ ਆ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਮੰਦਰ ਬਾਣੀ ਪੜੀ ਉਹਦੇ ਵਿੱਚ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਵਿੱਚ ਆਇਆ ਕਹਿੰਦੇ ਵੀ ਜੇ ਰਾਜਸਥਾਨ ਦੇ ਵਿੱਚ ਰੇਗਿਸਤਾਨ ਤੇ ਮੀਂਹ ਪੈ ਜਾਏ ਉਹ ਕਦੇ ਤ੍ਰਿਪਤ ਨਹੀਂ ਹੁੰਦਾ ਅੱਗ ਆ ਤੂੰ ਜਿੰਨਾ ਮਰਜ਼ੀ ਬਾਲਣ ਛੱਡਦੇ ਉਹਦੀ ਅੱਗ ਦੀ ਭੁੱਖ ਕਦੇ ਪੂਰੀ ਨਹੀਂ ਹੁੰਦੀ ਜਿਹੜਾ ਬੰਦਾ ਰਾਜਨੀਤਿਕ ਬੰਦਾ ਕੁਰਸੀ ਤੇ ਬਹਿ ਗਿਆ ਉਹਦੀ ਕਦੇ ਭੁੱਖ ਪੂਰੀ ਨਹੀਂ ਹੁੰਦੀ ਜਿੱਡਾ ਮਰਜ਼ੀ ਮინისტრ ਬਣ ਜੇ ਜਿੱਡਾ ਮਰਜ਼ੀ ਐਮਐਲਏ ਬਣ ਜੇ ਪਰ ਇਹੇ ਗੱਲ ਪੰਜਾਬ ਦੇ ਲੋਕ ਸਮਝਣਾਂ ਜੇ ਜਿੰਨਾਂ ਨੂੰ ਅਸੀਂ ਕਿਰਾ ਮੌਕਾ ਇਹਨਾਂ ਨੂੰ ਗੱਲਾਂ ਨੂੰ ਦਿੱਤਾ ਇਹਨਾਂ ਨੂੰ ਦੁਬਾਰਾ ਕਹੋ ਚਲੋ ਆਪਦੇ ਘਰੇ ਚੱਲ ਬਾਈ ਚੱਲ ਜਲ ਤਾਂ ਸਾਡੀ ਗੱਲ ਨਹੀਂ ਕੀਤੀ ਅਸੀਂ ਨਹੀਂ ਤੈਨੂੰ ਬੋਰਡਪਨ ਚਾ ਲੈ ਆਪਦੇ ਘਰੇ ਹੋਰਾਂ ਨੂੰ ਦੇਖਾਂਗੇ ਹੋਰਾਂ ਕਰਾਂਗੇ ਅਸੀਂ ਤਾਂ ਸਾਡੇ ਮੇਰਾ ਕੰਮ ਕੀ ਆ ਮੇਰੇ ਲੈਕੇ ਤੁਹਾਡਾ ਸਾਡੇ ਲੈਕੇ ਲੜਾਈ ਆਈ ਆ ਸੰਘਰਸ਼ ਆਇਆ ਜੇ ਅਸੀਂ ਆਪਾਂ ਇਹਨਾਂ ਕਿੰਨਾ ਤੇ ਪੈ ਕੇ ਤਾਂ ਲੜੂਗਾ ਕੌਣ ਤੇਨਾਂ ਮੱਥਾ ਕੌਣ ਲਾਊਗਾ ਆਪਾਂ ਤਾਂ ਇਹਨਾਂ ਨਾਲ ਮੱਥਾ ਲਾਉਣ ਲਈ ਲੜਨ ਲਈ ਤਿਆਰ ਹੋਇਆ ਗੈਰ ਰਾਜਨੀਤਿਕ ਜਿੰਨਾ ਟਾਈਮ ਗੈਰ ਰਾਜਨੀਤਿਕ ਚੱਲਾਂਗੇ ਓਨਾ ਟਾਈਮ ਇਹ ਪੰਜਾਬ ਦੇ ਵਿੱਚ ਪੰਜਾਬ ਨੂੰ ਓਨਾ ਟਾਈਮ ਬਚਾ ਸਕਦੇ ਆ ਨਹੀਂ ਤਾਂ ਮਿੰਟਾਂ ਦੇ ਵਿੱਚ ਵੇਚ ਕੇ ਆਉਂਦੇ ਨੇ ਜਿਵੇਂ ਅਸੀਂ ਮੰਡੀ ਦੇ ਵਿੱਚ ਫਸਲ ਨੂੰ ਨਹੀਂ ਵੇਚ ਕੇ ਆਉਂਦੇ ਆਪਾਂ ਆਪਣੀ ਕਣਕਲ ਜਾ ਕੇ ਵੇਚ ਕੋਣਾ ਇਹ ਆਪਣਾ ਵੇਚ ਕਿਉਂਨੇ ਹਨਾ ਕੋਈ ਸਬਜ਼ੀ ਵੇਚ ਕਿਉਂਦਾ ਇਹ ਕੀ ਕਰਦ ਨੇ ਦਾਗੜਦੱਲੇ ਪੰਜਾਬ ਦੇ ਹੱਕ ਪੰਜਾਬ ਦੇ ਲੋਕਾਂ ਦੀਆਂ ਮੰਗਾ ਦਿੱਲੀ ਦੇ ਵਿੱਚ ਆ ਜਾ ਕੇ ਉੱਥੇ ਉੱਥੇ ਸਾਡੀ ਮੰਡੀ ਲੱਗਦੀ ਆ ਪੰਜਾਬ ਦੀ ਉਹ ਮੰਡੀ ਦੇ ਵਿੱਚ ਸਾਡੇ ਹੱਕ ਸਾਰਾ ਕੁਝ ਵੇਚਨ ਨੂੰ ਨਾ ਕੇ ਬੋਲਦੇ ਨਹੀਂ ਯਾਰ ਇਹ ਉਹਨਾਂ ਕੇ ਗੱਲ ਹੀ ਨਹੀਂ ਕਰਦੇ ਹੋ ਯਾਰ ਗੱਲ ਕਰਨ ਨੂੰ ਕਿੱਡੀ ਕਵੱਟੀ ਗੱਲ ਐ ਪਰ ਇੱਕ ਚੀਜ਼ ਦੇਖੋ ਬਾਈ ਆਪਣਾ ਦੁਨੀਆ ਦਾ ਸਭ ਤੋਂ ਸਭ ਤੋਂ ਵਧੀਆ ਰਾਜ ਮਹਾਰਾਜਾ ਰਜੀਤ ਸਿੰਘ ਦਾ ਰਿਹਾ 40 ਸਾਲ ਦਾ ਰਾਜ ਰਿਹਾ 40 ਸਾਲ ਦਾ ਰਾਜ ਰਿਹਾ ਉਹਦਾ ਰਾਜ ਨਾ ਚੰਗਾ ਕਿਉਂ ਹੋਇਆ ਇੱਕ ਚੀਜ਼ ਦੇਖੋ ਮੈਂ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਹੈ ਜਿੰਨੇ ਵੀ ਨੌਜਵਾਨ ਹੋ ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗ ਜਾਓ ਰਬ ਬਾਣੀ ਦੇ ਲੜ ਲੱਗ ਜਾਓ ਮਹਾਰਾਜਾ ਰਜੀਤ ਸਿੰਘ ਐ ਨਾ ਚੰਗਾ ਰਾਜਾ ਕਿਉਂ ਹੋਇਆ ਪਤਾ ਤੁਹਾਨੂੰ ਕਿਉਂ ਹੋਇਆ ਜੇ ਉਹਦੇ ਰਾਜ ਦੇ ਵਿੱਚ ਕਿਸੇ ਨੇ ਮਸਜਿਦ ਦੇ ਉੱਪਰ ਗੋਹਾ ਚੜ੍ਹਾ ਸਿੱਟਿਆ ਤਾਂ ਅਗਲੇ ਨੇ ਸੋਨਾ ਚੜਵਾਤਾ ਧਰਮਾਂ ਦੇ ਪਿੱਛੇ ਨਹੀਂ ਲੜਾਇਆ ਸਭ ਤੋਂ ਵੱਧ ਗਿਣਤੀ ਮੁਸਲਮਾਨਾਂ ਦੀ ਸੀ ਹਿੰਦੂਆ ਵੀਰਾਂ ਦੀ ਸੀਗੀ ਸਭ ਤੋਂ ਟੱਟ ਗਿਣਤੀ ਸਿੱਖਾਂ ਦੇ ਸੀ ਐਡਾ ਤਕੜਾ ਸਿੱਖ ਰਾਜ ਹੋਇਆ ਕਿਉਂ ਮੈਂ ਛੋਟੀ ਜਿਨੀ ਉਦਾਹਰਣ ਦੇ ਕੇ ਦੱਸਦਾ ਵੀ ਐਡਾ ਤਕੜਾ ਉਹ ਰਾਜਾ ਬਣ ਕਿਵੇਂ ਗਿਆ ਬਣਦਾ ਕਾਰੰਬ ਤੱਕ ਕੀ ਸੀ 2 ਘੰਟੇ ਰੋਜ਼ ਉਹਦੇ ਉਹਦੇ ਰਾਜ ਦੇ ਵਿੱਚ ਆਪਣੇ ਦਰਬਾਰ ਦੇ ਵਿੱਚ 2 ਘੰਟੇ ਰੋਜ਼ ਉਹ ਬਾਣੀ ਸੁਣਦਾ ਜਬ ਰੋਜ਼ ਸਹਿਜ ਪਾਠ ਚੱਲਦਾ ਰਹਿੰਦਾ ਅਸੀਂ ਨਸ਼ਿਆਂ ਦੇ ਉੱਪਰ ਲਾ ਕੇ ਸਾਡੇ ਵਾਲਾ ਦਾ ਕੰਮ ਕੀ ਆ ਉਹ ਬਾਣੀ ਦੇ ਲੜ ਲੱਗਿਆ ਹੋਇਆ ਰਾਜਾ ਸੀਗਾ ਜਿਹਦੇ ਅੰਦਰ ਉਸ ਪਰਮਾਤਮਾ ਦੀ ਗੱਲ ਹੋਊਗੀ ਨਾ ਉਹ ਬੰਦਾ 100 ਵਾਰੀ ਕਿਸੇ ਦਾ ਜ਼ੁਲਮ ਕਰਨ ਲੱਗਾ ਡਰੂਗਾ 100 ਵਾਰੀ ਬੰਦਾ ਝੁਕੂਗਾ ਹੁਣ ਜਿਹੜਾ ਬੰਦਾ ਉਹ ਰਾਜਾ ਸੀਗਾ ਗਰਮਾਣੀ ਦਾ ਧਾਰਨੇ ਸੀ ਗਰੂਦ ਨੂੰ ਆਪਣੇ ਅੰਗ ਸੰਗ ਸਹਾਇਕ ਚੱਲਦਾ ਸੀ ਪਰ ਸਾਡੇ ਵਾਲੇ ਕਿਨੇ ਆਥਰੇ ਡੇਢ ਬੋਤਲ ਚਾੜ ਲਈ ਕਿਸ ਨੇ ਬੋਤਲ ਚਾੜ ਲਈ दारू ਦੀ ਉਹ ਕਿਸੇ ਨੂੰ ਆਉ ਨੂੰ ਫੋਨ ਲੱਤਾ ਓਏ ਕਰ ਤੇ ਪਰਚਾ ਦੇ ਤੇ ਕਰ ਤੇ ਉਹ ਮੇਰੇ ਖਿਲਾਫ ਬੋਲਦਾ ਉਹ ਤੇ ਪਰਚਾ ਕਰਦੇ ਚੱਕਦੇ ਪਰਚਾ ਸਿਰਦੇ ਅੰਦਰ ਭੈਣਾਂ ਨੂੰ ਸਿਰਦੇ ਅੰਦਰ ਉਹਨੂੰ ਸਿਰਦੇ ਅੰਦਰ ਸਾਡੇ ਵਾਲੇ ਆਹ ਕੰਮ ਕਰਦੇ ਨੇ ਲੱਗ ਕੋਈ ਅੰਦਰ ਕਿਤੇ ਹਿਆਦਿਆਦੀ ਭਾਵਨਾ ਹੋਵੇ ਨਾ ਉਹ ਬੰਦਾ ਕਦੇ ਗਲਤ ਨਹੀਂ ਕਰਦਾ ਇਹ ਸਿੱਖਣਾ ਇਹ ਇਹ ਨਸ਼ਿਆਂ ਦੇ ਵਿੱਚ ਉੱਥੇ ਗ੍ਰਸਤ ਹੋਏ ਪਏ ਨੇਗੇ ਉਹਨਾਂ ਦੇ ਵਿੱਚ ਪਾਵਰਾਂ ਨੇ ਪਾਵਰਾਂ ਨੇ ਪਾਵਰਾਂ ਸਦਾ ਨਹੀਂ ਰਹਿੰਦੀਆਂ ਸਦਾ ਨਹੀਂ ਇਹ ਪਾਵਰਾਂ ਰਹਿੰਦੀਆਂ ਇਹ ਪਾਵਰਾਂ ਉਪਰਾਂ ਦਾ ਬੜੀਆਂ ਥੋੜੀਆਂ ਟਾਈਮ ਦੇ ਆ ਨੇ ਗੱਲਾਂ ਨੇ ਦੋ ਚੀਜ਼ਾਂ ਬੰਦੇ ਦੇ ਨਾਲ ਜਾਣੀਆਂ ਨੇ ਕੀਤੀ ਰੱਬ ਦੀ ਬੰਦ ਕੀਤੀ ਤੇ ਕੀਤਾ ਹੋਇਆ ਬੰਦੇ ਦਾ ਕਰਮ ਜਿਹੋ ਜਿਹਾ ਬੰਦਾ ਕਰਮ ਕਰਕੇ ਜਾਊਗਾ ਉਹੋ ਜਿਹਾ ਉਹਨੂੰ ਫਲ ਜਿਹੋ ਜਿਹਾ ਬੀਜੋਗਾ ਉਹਦਾ ਵਟਣਾ ਪਊਗਾ ਜੇ ਤੁਸੀਂ ਸਾਡੇ ਤੇ ਜ਼ੁਲਮ ਕਰ ਰਹੇ ਹੋ ਤਾਂ ਤੁਹਾਨੂੰ ਇਹ ਜ਼ੁਲਮ ਦਾ ਤੁਹਾਨੂੰ ਵੀ ਸਹਿਣਾ ਪਊਗਾ ਇਸ ਕਰਕੇ ਇਸ ਕਰਕੇ ਵੀਰੋ ਜਿਹੜੀ ਆ ਗੱਲ ਆ ਹੁਣ ਗੱਲ ਆ ਬਾਰਡਰ ਵਾਲੀ ਆ ਇਹਨੂੰ ਤੋੜਨ ਵਾਲੀ ਗੱਲ ਆ ਅੱਗੇ ਜਾਣ ਵਾਲੀ ਗੱਲ ਐ ਇਹ ਗਾਰਨ ਕੀ ਐ ਆਪਾਂ ਜਦੋਂ ਆਪਾਂ ਇੱਕ ਸਿਸਟਮ ਜਾਂ ਬਣਾ ਕੇ ਚੱਲਾਂਗੇ ਉਦੋਂ ਹੈ ਆਪਾਂ ਬਾਰਡਰ ਤੋੜਨਾ ਵੀ ਆਪਣੇ ਲਈ ਬੜੀ ਵੱਡੀ ਗੱਲ ਨਹੀਂ ਹੈਗੀ ਉ ਤਾਂ ਆਪਾਂ ਐ ਖੜਾਵਾਂਗੇ ਐ ਪਿਛੋਂ ਹੈਡਰ ਆ ਰਹੇ ਨੇਗੇ ਪੂਰੇ ਪਰਮੰਧ ਪੂਰੀਆਂ ਚੀਜ਼ਾਂ ਆ ਰਹੀਆਂ ਨੇਗੀਆਂ ਇਸ ਕਰਕੇ ਜੇ ਕਿਸੇ ਭਰਾ ਦੇ ਸੱਟ ਲੱਗਦੀ ਹੈ ਨਾ ਬੜਾ ਦੁੱਖ ਹੁੰਦਾ ਜਦੋਂ ਨਾ ਮੈਂ ਪਰਸੋ ਦਾਖਲ ਸੀ ਕਿ ਮੈਂ ਮਨਪ੍ਰੀਤ ਡਾਕਟਰ ਕੋਲੇ ਚਲਾ ਗਿਆ ਸਾਡੇ ਬਰਨਾਲੇ ਡਾਕਟਰ ਹੈ ਉਹ ਕਹਿੰਦਾ ਤੇਰੇ ਅੰਦਰ ਕਹਿੰਦਾ ਟਾਈ ਫੈਡਣਾ ਇਨਫੈਕਸ਼ਨ ਜੀ ਹੁੰਦੀ ਆ ਕਹਿੰਦਾ ਵਧੀ ਪਈ ਆ ਕਹਿੰਦਾ ਤੂੰ ਇੱਥੇ ਦਾਖਲ ਰਹਿ ਉਹ ਮੈਨੂੰ ਮੈਂ ਫੋਨ ਚੱਕਿਆ ਮੈਂ ਦੇਖਿਆ ਵੀਡੀਓ ਮੈਨੂੰ ਕਹਿੰਦਾ ਤਾਂ 5-7 ਦਿਨ ਕਿਸੇ ਪਾਸੇ ਨਹੀਂ ਜਾਣਾ ਕੱਲ ਉੱਤਰ ਸੀ ਅੱਜ ਇੱਧਰ ਤੇ ਕਿਸੇ ਪਾਸੇ ਮਖਾ ਯਾਰ ਕਿਵੇਂ ਟਿਕ ਜੀ ਆ ਮੇਰਾ ਛੋਟਾ ਭਰਾ ਆ ਹੁਣ ਇਹਨਾਂ ਨੂੰ ਸਾਰਿਆਂ ਨੂੰ ਮੈਂ ਕਿਹਾ ਆ ਸਾਡੇ ਮੰਡਲੇ ਸਰਪੰਚ ਖੜਾ ਮੈਨੂੰ ਕਿਹਾ ਮਖਾ ਯਾਰ ਆਪਾਂ ਚਲੋ ਯਾਰ ਆਪਾਂ ਆਪਣੇ ਭਰਾਵਾਂ ਦੇ ਸੱਟਾਂ ਬੱਚੀ ਜਾਂਦੇ ਨੇ ਆਪਾਂ ਇੱ ਖਤਮ ਮਰ ਜਾਗੇ ਤਾਂ ਕਿਤੇ ਲੇਖੇ ਲੱਗਦਾਂਗੇ ਮੌਤ ਤੋਂ ਨਹੀਂ ਮੌਤ ਤੋਂ ਨਾ ਡਰਿਆ ਕਰੋ ਮੌਤ ਤੋਂ ਇਹ ਗੱਲ ਸੁਣ ਲਓ ਧਿਆਨ ਨਾਲ ਸਾਹਮਣੇ ਖੜੇ ਨੇ ਮੌਤ ਤੋਂ ਡਰਨ ਵਾਲੀ ਕੌਮ ਨਹੀਂ ਹੈਗੀ ਇਹ ਤਾਂ ਸੰਕਾ ਮੌਤ ਨੂੰ ਤਾਂ ਆਇਆ ਕਿੰਨੇ ਵੀ ਆ ਗਈ ਅੱਜ ਸਭ ਤੋਂ ਪਤਾ ਅੱਜ ਦੇ ਦਿਨ ਸਾਡਾ ਭਰਾ ਦੀਪ ਸਿੱਧੂ ਬਾਈ ਅੱਜ ਅੱਜ ਬਾਈ ਸਾਡਾ ਉਹ ਚਲਾ ਗਿਆ ਯਾਰ ਉਹਦਾ ਬਹੁਤ ਜ਼ਿੰਦਗੀ ਦੇ ਵਿੱਚ ਦਾ ਘਾਟਾ ਯਾਰ ਉਹ ਇੱਕ ਚੰਗੀ ਸੋਚ ਲੋਕਾਂ ਲਈ ਲੜਨ ਵਾਲੀ ਸੋਚ ਇਹ ਸਰਕਾਰਾਂ ਨੂੰ ਹਾਜ਼ਮ ਨਹੀਂ ਆਈ ਅੱਜ ਉਹ ਸਾਡੇ ਵਿੱਚੋਂ ਸਾਡਾ ਭਰਾ ਚਲੇ ਗਿਆ ਯਾਰ ਜੇ ਕਿਤੇ ਉਹ ਹੁੰਦਾ ਉਹਦੀ ਸੋਚ ਬੜੀ ਸੀਗੀ ਨੌਜਵਾਨ ਬੜਿਆਂ ਨੂੰ ਚੰਗੀਆਂ ਜਿਹੜੀਆਂ ਮੈਨੂੰ ਲੱਗਦਾ ਅਸੀਂ ਸਾਡੀ ਉਨੀ ਸੋਚ ਨਹੀਂ ਉਹ ਇੰਨਾ ਪੜਿਆ ਲਿਖਿਆ ਨੌਜਵਾਨ ਸੀਗਾ ਜਿਹਨੂੰ ਦੂਰ ਤੇ ਅਸੀਂ ਸੋਚ ਸੀਗੀ ਜਿਹੜੀ ਸਾਡੀ ਤੋਂ ਸੋਚ ਚਲੀ ਗਈ ਅੱਜ ਨੂੰ ਕੁਝ ਨਹੀਂ ਗੱਲਾਂ ਬਾਤਾਂ ਕੁਝ ਹੋਰ ਹੀ ਹੋਣੀਆਂ ਸੀਆਂ ਅੱਜ ਉਹ ਸਿੱਧਾ ਬੜਾ ਭਰਾ ਦਾ ਘਟਾ ਹੈ ਪ੍ਰਮਾਤਮਾ ਕਰੇ ਅਸੀਂ ਉਸ ਭਰਾ ਦੇ ਸੋਚ ਤੇ ਚੱਲੀਏ ਉਸ ਭਰਾ ਦੀ ਸੋਚ ਤੇ ਪੜਾ ਦਈਏ ਉਹ ਜੋ ਪੰਜਾਬ ਲਈ ਉਹ ਚਾਹੁੰਦਾ ਸੀਗਾ ਜੋ ਪੰਜਾਬ ਨੂੰ ਦੇਖਣਾ ਚਾਹੁੰਦਾ ਸੀਗਾ ਚਾਹੁੰਦਾ ਸੀਗਾ ਕਿ ਨੌਜਵਾਨ ਨਸ਼ੇ ਤੋਂ ਬਾਹਰ ਆਉਣ ਆਪਣੀ ਕੌਮ ਦੀ ਗੱਲ ਕਰਨ ਆਪਣੇ ਪੰਥ ਦੀ ਗੱਲ ਕਰਨ ਉਹ ਆਪਾਂ ਮਜੀਕ ਨੂੰ ਕਰਦੀ ਰਹਿਣੀ ਆ ਦੂਜੀ ਗੱਲ ਦੂਜਾ ਸਾਡਾ ਭਰਾ ਵਿਸਲ ਗਿਆ ਸਿੱਧੂ ਮੂਸੇ ਵਾਲਾ ਸਿੱਧੂ ਮੂਸੇ ਵਾਲਾ ਜੈ ਜੀ ਹਰਿ ਕੀ ਬੋਲੇ ਪਿਛਲੇ ਸਾਲ ਸਾਹਿਬ ਜੀ ਆਕਾਲ ਸਿੱਧੂ ਮੂਸੇ ਵਾਲਾ ਉਹ ਜੈ ਜੀ ਹਰਿ ਕੀ ਬੋਲੇ ਸਾਹਿਬ ਜੀ ਆਕਾਲ ਵਾਸ਼ੀਆ ਤਾਲ ਸਾਡਾ ਭਰਾ ਸਿੱਧੂ ਮੂਸੇਵਾਲਾ ਬੜੀ ਤੱਕ ਦੀ ਸੋਚ ਸੀ ਕਿ بڑا ਨੌਜਵਾਨ ਨੇ ਪੱਗ ਨੂੰ ਕਿੱਥੇ ਦੁਨੀਆ ਦੇ ਵਿੱਚ ਲੈ ਗਿਆ ਕਿੱਥੇ ਟੱਕਰ ਪਛਾਣ ਬਣਾਤੀ ਸਾਡੇ ਪੰਜਾਬੀਆਂ ਦੀ ਗੋਰੇ ਕਾਲੇ ਅੰਗਰੇਜ਼ ਸਾਰਿਆਂ ਤੇ ਕਿਰਪਾ ਪਛਾਣ ਬਣਾਤੀ ਗੱਲ ਸੀਗੀ ਸਾਡੇ ਅੰਦੋਲਨ ਦੀ ਸਾਡੀ ਕਿਸਾਨੀ ਦੀ ਗੱਲ ਸੀ ਜਦੋਂ ਅੰਦੋਲਨ ਚੱਲਿਆ ਸਾਨੂੰ ਸਾਰੇ ਨੌਜਵਾਨਾਂ ਨੂੰ ਪਤਾ ਹੋਣਾ ਕਿ ਮੇਰਾ ਇਹ ਝੰਡਾ ਕੋਈ ਅੱਜ ਦਾ ਨਹੀਂ ਕਿਸਾਨੀ ਦਾ ਹੱਥ ਵਿੱਚ ਕਈ ਸਾਲਾਂ ਦਾ ਦਾਦੇ ਤੋਂ ਲੈ ਕੇ ਉਦੋਂ ਦਾ ਇਹ ਕਿਸਾਨੀ ਦਾ ਝੰਡਾ ਚੱਲਦਾ ਆਇਆ ਉਹ ਕਹਿੰਦਾ ਰਹਿ ਗਈ ਰਹਿਦੀ ਜਿੱल्ली ਚੱਕਰ ਜ਼ਿੰਦਗੀ ਆ ਰਹਿਦੀ ਉਮਰ ਤੇ ਕਰੇ ਕਿਸਾਨੀ ਦਾ ਮਜਦੂਰੀ ਦਾ ਢੰਡਾ ਹੱਥ ਜੀ ਰਹਿਣਾ ਉਹ ਕਹਿੰਦਾ ਮੈਥੋਂ ਛੋਟਾ ਸੀ ਸਿੱਧੂ ਮੈਨੂੰ ਕਹਿੰਦਾ ਵੱਡੇ ਭਾਈ ਕਹਿੰਦਾ ਯਾਰ ਤੂੰ ਪਿੰਡਾਂ ਦੇ ਵਿੱਚ ਫਿਰਦਾ ਰਹਿਣਾ ਮੇਰੀ ਡਿਊਟੀ ਲਾ ਕਿੱਥੇ ਰੋਣੀ ਆ ਜਿੱਥੇ ਵੀ ਉਹਨੂੰ ਬੁਲਾਇਆ ਜਿੱਥੇ ਵੀ ਉਹਨੂੰ ਕਿਹਾ ਭਰਾ ਨੂੰ ਆ ਟਿੱਕਰੀ ਬਾਰਡਰ ਦੇ ਉੱਪਰ ਮੇਰੇ ਨਾਲ ਟਰਾਲੀਆਂ 'ਚ ਰਾਤਾਂ ਕੱਟ ਕੇ ਜਾਂਦਾ ਰਿਹਾ ਅੱਜ ਉਹ ਭਰਾ ਸਾਡੇ ਕੋਲ ਚਲਾ ਗਿਆ ਜੁੱਤੀ ਬੜੀ ਘਾਟ ਹੈ ਇਹੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਇਹਨਾਂ ਦੀ ਗੰਦੀ ਸਿਸਟਮ ਨੂੰ ਗੰਦੀਆਂ ਸਰਕਾਰਾਂ ਨੂੰ ਗੰਦੀਆਂ ਨੀਤੀਆਂ ਨੂੰ ਆਪਾਂ ਸਮ ਜਿੰਨਾ ਟਾਈਮ ਆਪਾਂ ਸਮਝਦੇ ਨਹੀਂ ਜਿੰਨਾ ਟਾਈਮ ਆਪਾਂ ਵਿਚਾਰਦੇ ਨਹੀਂ ਉਹਨਾ ਟਾਈਮ ਇਹਨਾਂ ਤੋਂ ਐਵੇਂ ਜਿਵੇਂ ਡੰਡੇ ਖਾਂਦੇ ਰਹਾਂਗੇ ਯਾਰ ਹਰ ਇੱਕ ਬੰਦਾ ਕਰਕੇ ਵੱਡੀਆਂ-ਵੱਡੀਆਂ ਗੱਲਾਂ ਹਰ ਇੱਕ ਬੰਦਾ ਬਦਲ ਜਾਂਦਾ ਹਰ ਇੱਕ ਬੰਦਾ ਮੁੱਕਰ ਜਾਂਦਾ ਯਾਰ ਹਰ ਇੱਕ ਬੰਦਾ ਆਪਣੀ ਕੁਰਸੀ ਤੇ ਕਰਕੇ ਮੁੱਕਰ ਜਾਂਦਾ ਯਾਰ ਇਹ ਸਾਡੇ ਭਰਾ ਸਾਧ ਤੋਂ ਵਿਛੜ ਕੇ ਜਿਨ੍ਹਾਂ ਨੇ ਦੁਨੀਆ ਦੇ ਉੱਪਰ ਸਾਡੀ ਪਛਾਣ ਅਣਾਈ ਹੋਰ ਪਛਾਣ ਬਣਾਉਣੀ ਸੀਗੀ ਅੱਜ ਦੀਪ ਬਾਈ ਹੁੰਦਾ ਉਹਨੇ ਬੜੀ ਪਛਾਣ ਬਣਾਉਣੀ ਸੀਗੀ ਉਹਦੇ ਸਾਡੀਆਂ ਲੜਾਈਆਂ ਸੀ ਮੂਰੇ ਹੋ ਕੇ ਲੜਨੀਆਂ ਸੀਗੀਆਂ ਇਹ ਨੌਜਵਾਨੋ ਆਪਾਂ ਸੋਚ ਵਿਚਾਰ ਕੇ ਜਿੰਨੀਆਂ ਵੀ ਸਾਡੀਆਂ ਜੱਥੇਬੰਦੀਆਂ ਨੇ ਦੂਜੀ ਗੱਲ ਸਾਨੂੰ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਨੌਜਵਾਨੋ ਮੇਰੇ ਵੀਰੋ ਮੇਰੇ ਭਰਾਵੋ ਸਾਨੂੰ ਪਾੜਨ ਦਾ ਬੜਾ ਤਰੀਕਾ ਉਹਨਾਂ ਨੇ ਅਪਣਾਇਆ ਹੋਇਆ ਮੈਂ ਇੱਕ ਚੀਜ਼ ਜੇਲ੍ਹ ਦੇ ਵਿੱਚੋਂ ਸਿੱਖ ਕੇ ਨਿਕਲਿਆ ਤੁਸੀਂ ਦੇਖਿਆ ਹੁਣ ਨਾ ਸੋਸ਼ਲ ਮੀਡੀਆ ਤੇ ਮੇਰੇ ਖਿਲਾਫ ਬੋਲਣ ਵਾਲੇ ਬੜੇ ਚੱਲੇ ਰਹਿੰਦੇ ਨੇਗੇ ਮੈਂ ਇੱਕ ਚੀਜ਼ ਸੋਚ ਕੇ ਨਿਕਲਿਆ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹਣਾ ਕਿ ਇਹੋ ਜੀ ਆਪਣੀ ਹੁਣ ਸਿਹੜੀ ਸੋਚ ਬਣ ਜੇ ਕਿ ਅਸੀਂ ਆਪਾ ਆਪਣੇ ਦੇ ਵਿਰੁੱਧ ਨਾ ਬੋਲੀਏ ਆਪਣਾ ਦੁਸ਼ਮਣ ਕੌਣ ਹੈ ਸਾਡਾ ਦੁਸ਼ਮਣ ਕੌਣ ਹੈ ਸਾਡੇ ਲੀਡਰ ਇਹ ਰਾਜਨੀਤਿਕ ਪਾਰਟੀਆਂ ਇਹ ਸਰਕਾਰਾਂ ਇਹ ਸਾਡੇ ਦੁਸ਼ਮਣ ਨੇਗੀਆਂ ਇਹ ਸੈਂਟਰ ਦੀ ਸਰਕਾਰ ਦੁਸ਼ਮਣਾਂ ਸਾਡੀ ਅਸੀਂ ਦੁਸ਼ਮਣ ਨੂੰ ਪਛਾਣਨੀਏ ਵੀਰੋ ਅਸੀਂ ਆਪਣੇ ਦੇ ਖਿਲਾਫ ਵੀ ਚੱਲੀ ਜਾਂਦੇ ਰਹਨੇ ਯਾਰ ਆਪਣੇ ਦੇ ਖਿਲਾਫ ਹੀ ਬੋਲੀ ਜਾਂਦੇ ਰਹਨੇ ਆ ਹੁਣ ਕੀ ਆ ਜੱਥੇਬੰਦੀਆਂ ਨੇ ਸਾਰੀਆਂ ਆਪਣੇ ਜੱਥੇਬੰਦੀਆਂ ਨੇ ਮੈਂ ਕੋਈ ਗੱਲ ਕਹਿੰਦੀ ਅੱਜ ਮੈਂ ਸਾਰੇ ਲੋਕਾਂ 'ਚ ਇਹ ਗੱਲ ਕਹਿਣਾ ਚਾਹਣਾ ਸਾਰੇ ਜੱਥੇਬੰਦੀਆਂ ਦੇ ਜਿੰਨੇ ਵੀ ਸਾਡੇ ਆਗੂ ਸਾਬਣ ਨੇਗੇ ਮੈਂ ਸਾਰਿਆਂ ਦਾ ਸਾਰਿਆਂ ਦਾ ਜੱਥੇਬੰਦੀਆਂ ਦਾ ਮੈਂ ਸਾਰਿਆਂ ਦਾ ਉਹਨਾਂ ਦਾ ਸਾਰਿਆਂ ਦੇ ਨੁਮਾਇੰਦਾ ਮੈਂ ਮੈਨੂੰ ਇਹ ਨਾ ਸੋਚਿਆ ਕਰੋ ਬਾਈ ਵਣ ਕੇ ਮੈਂ ਉਹਦਾ ਮੌਤਾ ਮੈਂ ਸਾਰਿਆਂ ਦੇ ਨਾਲ ਹੀ ਜਿੱਥੇ ਗੱਲ ਕਿਸਾਨਾਂ ਦੀ ਜਿੱਥੇ ਗੱਲ ਮਜ਼ਦੂਰੀ ਦੀ ਜਿੱਥੇ ਗੱਲ ਲੋਕਾਂ ਦੀ ਆ ਸਭ ਤੋਂ ਪਹਿਲਾਂ ਮੂਹਰੇ ਖੜੇ ਹੋਵਾਂਗੇ ਇਸ ਕਰਕੇ ਸਾਰੇ ਜਥੇਬੰਦੀਆਂ ਦੇ ਅੱਗੇ ਸਿਰ ਝੁਕਦਾ ਕਿੰਨੀਆਂ ਜਥੇਬੰਦੀਆਂ ਨੇ ਜਾ ਕੇ ਮੇਰਾ ਉੱਥੇ ਸਾਥ ਦਿੱਤਾ ਸਮਰਥਨ ਦਿੱਤਾ ਜੇਲ੍ਹ ਦੇ ਵਿੱਚੋਂ ਕਢਾ ਲਿਆ ਨਹੀਂ ਉੱਥੇ ਜੇਲ੍ਹ ਦੇ ਵਿੱਚੋਂ ਨਿਕਲਣਾ ਕਿੰਨਾ ਔਖਾ ਹੈ ਬਾਈ ਅਗਲੀ ਲੜਾਈ ਹੈ ਅਗਲੀ ਲੜਾਈ ਅਸੀਂ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ ਸਾਡੇ ਡਿਬਰੂਗੜ੍ਹ ਤੇ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ ਅਗਲੀ ਲੜਾਈ ਉਹ ਲੜਾਈ ਦੀ ਆਪਾਂ ਹੁਣ ਲੜ ਲੜਾਂਗੇ ਆਗੂਆਂ ਦੇ ਅੱਗੇ ਆਗੂ ਨੂੰ ਆਪਾਂ ਮਨਾਵਾਂਗੇ ਜਿਹੜੇ ਆਗੂ ਨਹੀਂ ਚੱਲਦੇ ਪ ਬਾਪੂ ਇਹ ਸਾਡੇ ਜਿਹੜੇ ਨੌਜਵਾਨ ਨੇ ਕਿ ਡਿਬਰੂਗੜ੍ਹ ਦੇ ਜ਼ਿਲ੍ਹੇ ਦੇ ਵਿੱਚ ਬੈਠੇ ਨੇ ਨਾ ਉਹਨਾਂ ਨੂੰ ਕਢਾਉਣ ਦੀ ਲੜਾਈ ਵੀ ਅੱਗੇ ਲੜਨੀ ਆ ਜਿਹਨਾਂ ਦੀ ਸੋਚ ਚੰਗੀ ਆ ਆਪਾਂ ਆਪਾਂ ਇਕੱਠੇ ਹੋ ਕੇ ਆਪਾਂ ਇਕੱਠੇ ਹੋ ਕੇ ਨੌਜਵਾਨ ਆਹ ਅंदोलਨ ਜੱਤਣ ਤੋਂ ਬਾਅਦ ਆ ਲੜਾਈ ਹੁਣ ਆਪਣੀ ਚੱਲ ਪਈ ਇਹ ਲੜਾਈ ਤੋਂ ਬਾਅਦ ਆਪਾਂ ਬਾਪੂਆ ਕੋਲੇ ਬਾਪੂਆ ਕੋਲੇ ਜਾ ਕਰਾਂਗੇ ਬਾਪੂਆ ਕੋਲੇ ਤਿਆਰ ਬਾਜਰ ਆ ਡੱਲੇਵਾਲ ਸਾਹਿਬ ਬਾਪੂ ਜੀ ਕਿੰਨੇ ਸਿਆਣੇ ਨੇਗੇ ਕਿੰਨੇ ਪੰਥਕ ਨੇਗੇ ਬਹੁਤ ਸਾਰੇ ਸਾਡੇ ਆਕੂ ਨੇਗੇ ਜਿਹੜੇ ਸਮਝਦੇ ਨੇਗੇ ਮੈਂ ਇਕੱਲੇ ਇਕੱਲੇ ਜੱਥੇਬੰਦੀ ਦਾ ਨਾਂ ਢਕਾਉਂਦਾ ਸਾਰੇ ਹੀ ਸਤਿਕਾਰਯੋਗ ਨੇਗੇ ਬਾਪੂ ਜੀ ਨੇ ਬਾਈ ਜੀ ਨੇ ਬਹੁਤ ਤਕੜੀ ਗੱਲ ਕਹੀ ਆ ਮੈਂ ਇਹੀ ਗੱਲ ਕਹਿਣਾ ਚਾਹਣਾ ਆਹ ਜਿਹੜੀ ਗੱਲਾਂ ਮੈਂ ਇਹੀ ਗੱਲ ਦੁਆਰੇ ਬੋਲਦਾ ਬਾਪੂ ਮੈਂ ਤੇਰੇ ਵਾਲੀ ਗੱਲ ਹੀ ਬੋਲਦਾ ਇੱਕ ਮਿੰਟ ਚੁੱਪ ਕਰੀ ਮੈਂ ਬਾਪੂ ਤੇਰੇ ਵਾਲੀ ਗੱਲ ਹੀ ਬੋਲਦਾ ਮਨੋਂ ਤੂੰ ਯਾਦ ਹੋ ਜਾਓਗੇ ਬਾਪੂ ਮੈਂ ਤੇ ਯਾਦ ਰੱਖਿਆ ਜੀ ਬਾਪੂ ਇੱਕ ਮਿੰਟ ਬਾਈ ਜੀ ਵਾਲੀ ਗੱਲ ਹੀ ਬੋਲਦਾ ਮੈਂ ਵੀਰੇ ਵਾਲੀ ਗੱਲ ਅਸੀਂ ਨਾ ਅਸਲ ਦੇ ਵਿੱਚ ਬਾਣੀ ਦੇ ਨਾਲ ਟੁੱਟ ਗਏ ਮੂਲ ਸਿਧਾਂਤ ਦੇ ਨਾਲ ਟੁੱਟ ਗਏ ਅੱਜ ਕੀ ਹੋਇਆ ਹੁਣ ਬੇਸ਼ੱਕ ਮੇਰੇ ਦਾੜੀ ਨਹੀਂ ਰੱਖੀ ਮੇਰੇ ਕੇਸ ਨਹੀਂ ਰੱਖੇ ਹੋਏ ਮੈਂ ਰੱਖ ਲੂੰ ਹੁਣ ਦਾੜੀ ਵੀ ਰੱਖੂੰ ਕੇਸ ਵੀ ਰੱਖੂੰ ਹੈਨਾ ਪਰ ਅਸਲ ਦੇ ਵਿੱਚ ਗੱਲ ਕੀ ਆ ਮੈਂ ਜਦੋਂ ਤੋਂ ਮੈਂ ਤੁਸੀਂ ਮੈਨੂੰ ਦੇਖਿਆ ਹੁਣ ਮੈਨੂੰ ਅਕਲ ਜੀ ਥੋੜੀ ਥੋੜੀ ਆਉਣੀ ਸ਼ੁਰੂ ਹੋਈ ਅੰਦਰ ਮੇਰੇ ਲਈ ਕੁਝ ਕਰਨ ਦੀ ਅੰਦਰ ਚਿੰਗ ਪੈਦਾ ਹੋਈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਾਣੀ ਨੇ ਪੈਦਾ ਕਰੀ ਹੁਣ ਮੈਂ ਨਿਤਨੇਮ ਦਾ ਧਾਰ ਨਹੀਂ ਹੋ ਗਿਆ ਕੰਠ ਹੋ ਗਿਆ ਹੈ ਨਾ ਬਾਣੀ ਇਸ ਕਰਕੇ ਆ ਨਸ਼ਿਆਂ ਤੋਂ ਜਿਹੜੀਆਂ ਛੋਟੇ ਛੋਟੇ ਕ੍ਰਿਤੀਆਂ ਲੰਗੀਆਂ ਜਦੋਂ ਤੁਸੀਂ ਇਹਨਾਂ ਤੋਂ ਦੂਰ ਉੱਠਣਾ ਤਾਂ ਬਾਣੀ ਦੇ ਲੜ ਲੱਗਣਾ ਪੈਣਾ ਅੰਦਰੋਂ ਭੈ ਮੁੱਕ ਜੂ ਅੰਦਰੋਂ ਮੌਤ ਦਾ ਭੈ ਮੁੱਕ ਜੂਗਾ ਅੰਦਰ ਨਿਡਰਤਾ ਵੜ ਜੂਗੀ ਅੰਦਰ ਲੜਨ ਦੀ ਦਲੇਰੀ ਵੜ ਜੂਗੀ ਉਹਨਾਂ ਹੁਣ ਕੀ ਆ ਫੁਰਕ ਬੰਦਾ ਕੀ ਆ ਅਸੀਂ ਭਾਈ ਆ ਗੋਲੀਆਂ ਗੋਲੀਆਂ ਨਸ਼ਾ ਨਛਾ ਛੱਡੋ ਮਾਪਾ ਇਹ ਵੀ ਆ ਨੌਜਵਾਨਾਂ ਨੂੰ ਪਿਆਰ ਨਾਲ ਸਮਝਾਉਣਾ ਛੱਡੋ ਜਿਹੜੇ ਨੌਜਵਾਨ ਨਸ਼ਾ ਛੱਡ ਗਿਆ ਉਹ ਸਭ ਤੋਂ ਵੱਧ ਤੁਸੀਂ ਇਹ ਦੇਖ ਲਓ ਜਿਹਨੂੰ ਤੁਸੀਂ ਸੁਧਾਰਤਾ ਨਾ ਉਹ ਨੌਜਵਾਨ ਤੁਸੀਂ ਦੇਖਿਓ ਆਪਣੀ ਕੌਮ ਲਈ ਆਪਣੇ ਪੰਜਾਬ ਲਈ ਕੁਝ ਕਰੂਗਾ ਜਦ ਤਰੋਂ ਸਮਝ ਗਿਆ ਜਦ ਤਰੋਂ ਸਮਝ ਕੁਝ ਪੈ ਗਈ ਹੁਣ ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀਗਾ ਮਾਣ ਦਾ ਸਭਰਾਗੀ ਕੌਣ ਸੀ ਜਦੋਂ ਗੁਰੂ ਦਾ ਥਾਪੜਾ ਹੋ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਹੋ ਗਿਆ ਗਿੱਟੜਾਂ ਨੂੰ ਸਿਰ ਬਣਾਤੇ ਹੁਣ ਸਾਰਾ ਕੁਝ ਇੱਟ ਨਾਲ ਇੱਟ ਖੜਕਾਤੀ ਜਦੋਂ ਗੁਰੂ ਦਾ ਹੱਥ ਧਿਰਤੇ ਹੋਵੇ ਜਦੋਂ ਸਾਡੇ ਕੋਲੇ ਮੇਰਾ ਸਾਰੇ ਧਰਮਾਂ ਦਾ ਮੈਂ ਬਹੁਤ ਸਤਿਕਾਰ ਕਰਦਾ ਧਰਮ ਕੀ ਹੈ ਮੈਂ ਧਰਮ ਬਾਰੇ ਉੱਥੇ ਪੜਿਆ ਜੇਲ੍ਹ ਦੇ ਵਿੱਚ ਧਰਮ ਕੀ ਹੈ ਧਰਮ ਸੱਚ ਨੂੰ ਧਰਮ ਕਹਿੰਦੇ ਨੇ ਜਿਹੜੀ ਚੀਜ਼ ਸੱਚੀ ਹੈ ਜਿਹਦੇ ਅੰਦਰ ਸੱਚ ਹੈ ਜੇ ਕੋਈ ਸੱਚਾ ਹਿੰਦੂ ਹੈ ਉਹ ਉਹ ਸੱਚਾ ਧਰਮੀ ਹੈ ਕਿਉਂਕਿ ਮੁਸਲਮਾਨ ਦੇ ਅੰਦਰ ਸੱਚਾ ਉਹ ਸੱਚਾ ਮੁਸਲਮਾਨ ਹੈ ਜੋ ਕਿ ਸਿੱਖ ਸੱਚਾ ਜਿਹਦੇ ਅੰਦਰ ਸੱਚ ਹੈ ਉਹ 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 ਅਸਲ ਧਰਮੀ ਬੰਦਾ ਹੈ ਜਿਹੜਾ ਜਿਹੜਾ ਹਾਈ ਝੂਠ ਦਾ ਪਰਿਆ ਹੋਇਆ ਜਿਹਦੇ ਅੰਦਰ ਹਾਈ ਕਿਸੇ ਦੇ ਕੋਈ दया ਦੀ ਭਾਵਨਾ ਨਹੀਂ ਹੋएगी ਕੋਈ ਰਹਿਮਤ ਦੀ ਭਾਵਨਾ ਨਹੀਂ ਹੈਗੀ ਉਹ ਕੋਈ ਧਰਮੀ ਬੰਦਾ ਨਹੀਂ ਹੈਗਾ ਧਰਮ ਸੱਚ ਹੈ ਇਸ ਕਰਕੇ ਜਦੋਂ ਅਸੀਂ ਉਸ ਗੁਰੂ ਦੇ ਲੜ ਲੱਗ ਕੇ ਚੱਲਾਂਗੇ ਕੋਈ ਵੀ ਚਾਹੇ ਆਪਣਾ ਕੋਈ ਹਿੰਦੂ ਮੁਸਲਮਾਨ ਸਿੱਖ ਈਸਾਈ ਜਿਹਨੂੰ ਆਪਣੇ ਸੱਚ ਦੇ ਪਹਿਰਾ ਦੇਊਗਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਗੱਲ ਦੱਸਦਾ ਜਿਹੜਾ ਉਹਦੇ ਵਿੱਚ ਮੈਂ ਪੜਿਆ ਉਹਦੇ ਵਿੱਚ ਦੱਸਿਆ 27 ਸਿਮਰਤियां ਤੇ 14 4 ਰੇਤ 18 ਪ੍ਰਾਣ ਵੀ ਉਹੀ ਗੱਲ ਕਰਦੇ ਨੇ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਕਹਿੰਦਾ ਉਹ ਵੀ ਇਨਸਾਨੀਅਤ ਦੀ ਗੱਲ ਕਰਦੇ ਨੇ ਉਹ ਵੀ ਰੱਬ ਦੀ ਗੱਲ ਕਰਦੇ ਨੇ ਵੀ ਬੰਦਗੀ ਦੀ ਗੱਲ ਕਰਦੇ ਨੇ ਇਸ ਕਰਕੇ ਸਾਨੂੰ ਤਾਂ ਨਰ ਦੇ ਵਿੱਚ ਪਾੜ ਕੇ ਮਾਰਿਆ ਜਾਂਦਾ ਜਿਹੜਾ ਗੁਰੂ ਦੇ ਲੜ ਲੱਗਿਆ ਉਹ ਆਪਣੀ ਕੌਮ ਲਈ ਆਪਣੇ ਪੰਜਾਬ ਲਈ ਕੁਝ ਕਰੂਗਾ ਉਹ ਲੀਡਰਾਂ ਦੇ ਇਹਨਾਂ ਦੇ ਇਹਨਾਂ ਦੇ ਤਲੀਆਂ ਨਹੀਂ ਚਟੂਗਾ ਇੰਨੇ ਥੋੜਾ ਨਾ ਮੈਂ ਗੱਲਾਂ ਕਰਨੇ ਸੀ ਵੀਰੋ ਆ ਜਿਹੜਾ ਬਾਰਡਰ ਵਾਲੀ ਗੱਲ ਆ ਹੁਣ ਮੈਂ ਲਾਸਟ ਤੱਕ ਕੋਈ ਗੱਲ ਕਰਕੇ ਸਮਾਪਤ ਕਰਦਾ ਅੰਦਰੋਂ ਨਾ ਥੋੜਾ ਜਿਹਾ ਹੁਣ ਬੋਲਿਆ ਜਾਣੀ ਜਾਂਦਾ ਤੇ ਆ ਜਿਹੜੀ ਆਪਣੀ ਬਾਰਡਰ ਵਾਲੀ ਗੱਲ ਆ ਮੀਟਿੰਗਾਂ ਚੱਲੀਆਂ ਜਾਂਦੀਆਂ ਨੇ ਆਗੂਆਂ ਦੀਆਂ ਆਪਾਂ ਜਿਵੇਂ ਵੀ ਆਪਾਂ ਨੂੰ ਆਗੂ ਸਹਿਬਾਨ ਕਹਿੰਦੇ ਨੇਗੇ ਮੈਂ ਤੁਹਾਨੂੰ ਇਹ ਗੱਲ ਕਹਤੀ ਵੀ ਜਦੋਂ ਮੈਨੂੰ ਇੱਥੋਂ ਕਹਾ ਦਿਓ ਵੀ ਭਾਨੇ ਜਾ ਜਾ ਕੇ ਮੂਰੇ ਉਹ ਮਾਰ ਉਹਨੂੰ ਕਹੂਗਾ ਗੋਲੀ ਚਲਾ ਓਏ ਮੈਂ ਕਹੂੰਗਾ ਮੈਂ ਮੂਰੇ ਹੋ ਕੇ ਖ ਥੋੜਾ ਸਿਸਟਮ ਜਾ ਬਣਾ ਲਈਏ ਹੈਨਾ ਓਵੇਂ ਕਿ ਆਪਾਂ ਜਿਵੇਂ ਆਪਾਂ ਨੂੰ ਕਹਿਣਗੇ ਓਵੇਂ ਬਣਾ ਕੇ ਉਹ ਤੋੜਾਂਗੇ ਪੱਟੀਆਂ ਮਸ਼ੀਨਾ ਵੱਡੇ ਸਿਸਟਮ ਸਾਰਾ ਕੁਝ ਲੈ ਕੇ ਆ ਰਹੇ ਨੇ ਸਪਰੇਅ ਵਾਲੇ ਢੋਲੇ ਇੰਤਜ਼ਾਮ ਹਾਂ ਹਰਿਆਣਾ ਬਈ ਹਾਂ ਹਰਿਆਣੇ ਦਾ ਮੈਨੂੰ ਸੌਰੀ ਮੈਂ ਹਰਿਆਣਾ ਥੋੜਾ ਨੋਂ ਘੱਟ ਲੈਣਾ ਮੈਂ ਭੁੱਲ ਜਾਣਾ ਮੇਰੇ ਦਿਮਾਗ ਤੇ ਜਾਦਾ ਆਪਣੀ ਗੱਲ ਚੜੀ ਹੋਇਆ ਹਰਿਆਣੇ ਵਾਲੇ ਵੀਰੋ ਤੁਹਾਡੇ ਤੁਹਾਡੇ ਚਰਨਾਂ ਦੇ ਵਿੱਚ ਸਾਡਾ ਸਿਰ ਝੁਕਦਾ ਯਾਰ ਸੌਣ ਤਾਂ ਲੜਾ ਲੜਾ ਕੇ ਮਾਰੀ ਜਾਂਦੇ ਨੇ ਹਰਿਆਣੇ ਵਾਲੇ ਵੀਰੋ ਤੁਹਾਡਾ ਬਾਈ ਥਾਰ ਨਾਲ ਧੰਨਵਾਦ ਆ ਬਾਈ ਹਰਿਆਣੇ ਵਾਲਿਓ ਤੁਸੀਂ ਪਹਿਲਾਂ ਵੀ ਆਪਾਂ ਇਕੱਠੇ ਹੋ ਕੇ ਲੜਾਈ ਲੜੀ ਆ ਹੁਣ ਵੀ ਆਪਾਂ ਇਕੱਠੇ ਹੋ ਕੇ ਲੜਾਈ ਲੜਾਂਗੇ ਆਪਣੇ ਦੋ ਸੂਬੇ ਉਹ ਨੇਗੇ ਜਿੱਦੋਂ ਸਭ ਤੋਂ ਵੱਧੇ ਕਰਾਉਂਦਾ ਹੈ ਪੰਜਾਬ ਤੇ ਹਰਿਆਣਾ ਦਾ ਚਿੱਕਾ ਪੈਦਾ ਤੇ ਕੰਮ ਰਵਾਮਗੇ ਆਪਾਂ ਦੋਨੇ ਸੂਬਿਆਂ ਨੇ ਹੁਣ ਪੂਰੇ ਦੇਸ਼ ਦੇ ਕਿਸਾਨ ਜਾਗਰੂਤ ਕਰਤੇ ਉਤਰੋ ਕਿਸਾਨ ਘੇਰੀ ਖੜੇ ਨੇ ਇਤਰੋ ਕਿਸਾਨ ਘੇਰੀ ਖੜੇ ਨੇਗੇ ਹੁਣ ਆਪਾਂ ਇਕੱਠੇ ਹੋ ਕੇ ਜਿਵੇਂ ਵੀ ਸਾਡੇ ਆਗੂ ਸਾਹਿਬਾਨ ਕਮਾ ਕਹਿਣਗੇ ਆਪਾਂ ਉਹ ਤੋੜਾਂਗੇ ਆਪਣੇ ਕੋਲੇ ਸਾਰਾ ਸਿਸਟਮ ਆ ਕੇ ਆ ਰਿਹਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਭਾਈ ਜਿਹੜਾ ਮੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਜਿਹੜਾ ਮੇਰੇ ਸਿਰ ਤੇ ਕਰਜ ਝੜਾਤਾ ਉਹ ਸਾਰੀ ਜ਼ਿੰਦਗੀ ਮੈਂ ਉਤਾਰ ਨਹੀਂ ਸਕਦਾ ਤੇ ਮੈਂ ਐਵੇਂ ਜਿੱਕਰੂ ਟੋਟਲੀ ਲੜਦਾ ਮਰਦਾ ਮੈਂ ਜਿੱਕਰੂ ਰਹੂੰਗਾ ਕਦੇ ਇਹ ਸੁਰ ਕਦੇ ਇਹ ਸਰਕਾਰਾਂ ਅੱਗੇ ਲੀਡਰਾਂ ਅੱਗੇ ਜਨਾ ਮਰਜ਼ੀ ਦੀ ਸੱਤ ਨੇ ਮੇਰੇ ਹੋ ਕੀ ਸਾਕਾ ਦੁੱਗਣੀ ਉੱਚੀ ਹੋ